ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਬਖਸ਼ੀ ਗੁਰ ਮੇਰਿਆ, ਬਖਸ਼ੀ ਗੁਰ ਮੇਰਿਆ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਸਭ ਦੀਆਂ ਤੂੰ ਝੋਲੀਆਂ ਭਰਦਾ ਏ ਤੇ ਤੇਰੀ ਵਡਿਆਈ ਏ, ਸਭ ਦੀਆਂ ਤੂੰ ਝੋਲੀਆਂ ਭਰਦਾ, ਇਹ ਤੇਰੀ ਵਡਿਆਈ ਹੈ, ਇਹ ਤੇਰੀ ਵਡਿਆਈ ਹੈ, ਇਹ ਤੇਰੀ ਵਡਿਆਈ ਹੈ। ਸਭ ਦਾਤਾਂ ਮਿਲਦੀਆਂ ਤੈਥੋਂ, ਇਸ ਦੇ ਵਿੱਚ ਝੂਠ ਨਾ ਕਾਈ, ਸਭ ਦਾਤਾਂ ਮਿਲਦੀਆਂ ਤੈਥੋਂ, ਇਸ ਦੇ ਵਿੱਚ ਝੂਠ ਨਾ ਕਾਈ, ਸਭ ਦਾਤਾਂ ਮਿਲਦੀਆਂ ਤੈਥੋਂ, ਇਸ ਵਿੱਚ ਝੂਠ ਨਾ ਕਾਈ। ਤੇਰੀ ਏ ਸ਼ਕਤੀ ਦਾਤਾ ਮੇਰਾ ਮਨ ਮੋਹ ਲਿਆ, ਤੇਰੀ ਏ ਸ਼ਕਤੀ ਦਾਤਾ ਮੇਰਾ ਮਨ ਮੋਹ ਲਿਆ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ। ਸੇਵਾ ਤੇ ਸਿਮਰਨ ਦਾਤਾ ਵਿੱਚ ਸ਼ਕਤੀ ਤੇਰੀ ਏ, ਸੇਵਾ ਤੇ ਸਿਮਰਨ ਦਾਤਾ ਵਿੱਚ ਸ਼ਕਤੀ ਤੇਰੀ ਏ। ਮੇਰੇ ਤੇ ਦਇਆ ਕਰੀਂ ਤੂੰ, ਬੇਨਤੀ ਏ ਮੇਰੀ ਏ, ਮੇਰੇ ਤੇ ਦਇਆ ਕਰੀਂ ਤੂੰ, ਬੇਨਤੀ ਏ ਮੇਰੀ ਏ। ਅਵਗੁਣ ਜੋ ਹੋ ਗਏ ਮੈਥੋਂ ਬਖਸ਼ੀ ਗੁਰ ਮੇਰਿਆ, ਅਵਗੁਣ ਜੋ ਹੋ ਗਏ ਮੈਥੋਂ ਬਖਸ਼ੀ ਗੁਰ ਮੇਰਿਆ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ। ਮੈਂ ਮੰਗਤਾ ਤੇਰੇ ਦਰ ਦਾ, ਕਿਰਪਾ ਹੁਣ ਕਰ ਦਾਤਾ, ਮੈਂ ਮੰਗਤਾ ਹੁਣ ਤੇਰੇ ਦਰ ਦਾ, ਕਿਰਪਾ ਹੁਣ ਕਰ ਦਾਤਾ।
ਕਿਰਪਾ ਹੁਣ ਕਰ ਦਾਤਾ, ਮੈਂ ਮੰਗਤਾ ਤੇਰੇ ਦਰ ਦਾ, ਕਿਰਪਾ ਹੁਣ ਕਰ ਦਾਤਾ। ਸਿਮਰਨ ਦੀ ਦਾਤ ਬਖਸ਼ ਕੇ ਆਪਣੇ ਲੜ ਲਾ ਦਾਤਾ। ਸਿਮਰਨ ਦੀ ਦਾਤ ਬਖਸ਼ ਕੇ ਆਪਣੇ ਲੜ ਲਾ ਦਾਤਾ। ਮੇਰਾਂ ਦਾ ਸਾਈਂ ਹੈ ਤੂੰ, ਸੁਣ ਗੁਰ ਮੇਰਿਆ। ਮੇਰਾਂ ਦਾ ਸਾਈਂ ਹੈ ਤੂੰ, ਸੁਣ ਗੁਰ ਮੇਰਿਆ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰੂ ਮੇਰਿਆ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰੂ ਮੇਰਿਆ। ਸਭ ਦੀਆਂ ਤੂੰ ਝੋਲੀਆਂ ਭਰਦਾ, ਸਭ ਦੀਆਂ ਤੂੰ ਝੋਲੀਆਂ ਭਰਦਾ ਹੈ ਦਾਤਾ, ਇਹ ਤੇਰੀ ਵਡਿਆਈ। ਸਭ ਦੀਆਂ ਤੂੰ ਝੋਲੀਆਂ ਭਰਦਾ ਏ, ਇਹ ਤੇਰੀ ਵਡਿਆਈ। ਸਭ ਦਾਤਾਂ ਮਿਲਦੀਆਂ ਤੈਥੋਂ, ਇਸ ਦੇ ਵਿੱਚ ਝੂਠ ਨਾ ਕਾਈ, ਇਸ ਦੇ ਵਿੱਚ ਝੂਠ ਨਾ ਕਾਈ। ਸਭ ਦਾਤਾਂ ਮਿਲਦੀਆਂ ਤੈਥੋਂ, ਇਸ ਦੇ ਵਿੱਚ ਝੂਠ ਨਾ ਕਾਈ। ਤੇਰੀ ਏ ਸ਼ਕਤੀ ਦਾਤਾ, ਮੇਰਾ ਮਨ ਮੋਹ ਲਿਆ। ਤੇਰੀ ਏ ਸ਼ਕਤੀ ਦਾਤਾ, ਮੇਰਾ ਮਨ ਮੋਹ ਲਿਆ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰੂ ਮੇਰਿਆ। ਸੇਵਾ ਤੇ।